ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਿੱਧੂ ਜੋੜੇ ਨੂੰ ਲੱਗਿਆ ਵੱਡਾ ਝਟਕਾ। ਇੱਕ ਪਾਸੇ ਰਾਤੋਂ ਰਾਤ ਕਾਰਵਾਈ ਕੀਤੀ ਗਈ Congress ਪਾਰਟੀ ਦੀ ਹਾਈ ਕਮਾਂਡ ਵੱਲੋਂ। Congress ਪਾਰਟੀ ਦੀ ਹਾਈ ਕਮਾਂਡ ਨੇ ਆਦੇਸ਼ ਦਿੱਤੇ Raja Warring ਨੂੰ ਅਤੇ Raja Warring ਨੇ ਰਾਤੋਂ ਰਾਤ ਨਵਜੋਤ ਕੌਰ ਸਿੱਧੂ ਨੂੰ ਅਣਮਿੱਥੇ ਸਮੇਂ ਦੇ ਲਈ Congress ਪਾਰਟੀ ਦੇ ਵਿੱਚੋਂ ਮੁਅੱਤਲ ਕਰ ਦਿੱਤਾ ਤੇ ਦੂਸਰੇ ਪਾਸੇ ਨਵਜੋਤ ਸਿੰਘ ਸਿੱਧੂ ਦੀ ਵੀ ਐਂਟਰੀ ਪੰਜਾਬ ਦੀ ਸਿਆਸਤ ਵਿੱਚ ਇੱਕ ਵਾਰ ਫਿਰ ਹੋ ਚੁੱਕੀ ਹੈ। ਇਸ ਉੱਤੇ ਵੱਡਾ ਐਕਸ਼ਨ ਲੈਣ ਜਾ ਰਹੇ ਨੇ ਪਾਰਟੀ ਪ੍ਰਧਾਨ Raja Warring। ਹਾਲਾਂਕਿ Raja Warring ਦੀਆਂ ਲੱਤਾਂ ਸਿੱਧੂ ਜੋੜੇ ਤੋਂ ਇਲਾਵਾ Congress ਪਾਰਟੀ ਦੇ ਵੱਡੇ ਆਗੂਆਂ ਵੱਲੋਂ ਵੀ ਕਾਫੀ ਸਮੇਂ ਤੋਂ ਖਿੱਚੀਆਂ ਜਾ ਰਹੀਆਂ ਸੀ ਕਿ Congress ਪਾਰਟੀ ਦੇ ਵਿੱਚ ਪ੍ਰਧਾਨਗੀ ਲਈ ਫਿੱਟ ਨਹੀਂ Raja Warring, ਲੇਕਿਨ Raja Warring ਦੇ ਕੋਲ ਜਿਹੜੀ ਪਾਵਰ ਆਈ ਹੈ ਉਸ ਦਾ ਬਖੂਬੀ ਦੇ ਨਾਲ ਇਸਤੇਮਾਲ ਕਰ ਰਹੇ ਨੇ Raja Warring। ਅਤੇ ਦੂਸਰੇ ਪਾਸੇ Congress ਪਾਰਟੀ ਦੇ ਵੱਡੇ ਆਗੂ ਨਵਜੋਤ ਕੌਰ ਸਿੱਧੂ ਨੇ ਜਿਹੜੇ ਸ਼ਬਦੀ ਹਮਲੇ ਕੀਤੇ ਨੇ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਗਟ ਸਿੰਘ, ਚਰਨਜੀਤ ਸਿੰਘ ਚੰਨੀ, Raja Warring ਅਤੇ ਦੂਸਰੇ ਪਾਸੇ ਆੜੇ ਹੱਥੀਂ ਲਿਆ ਹੈ Congress ਪਾਰਟੀ ਦੀ ਹਾਈ ਕਮਾਂਡ ਨੂੰ। Congress ਪਾਰਟੀ ਦੀ ਹਾਈ ਕਮਾਂਡ ਤੇ ਜਿਹੜੇ ਇਲਜ਼ਾਮ ਲਗਾਏ ਨੇ ਪੰਜ ਸੌ ਕਰੋੜ ਰੁਪਏ ਦੇ ਅਟੈਚੀ ਵਾਲੇ ਨੂੰ ਲੈ ਕੇ ਕਿ ਮੁੱਖ ਮੰਤਰੀ ਦੀ ਕੁਰਸੀ ਲਈ ਪੰਜ ਸੌ ਕਰੋੜ ਰੁਪਏ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਲਿਆ ਜਾਂਦਾ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਇਹ ਤਾਂ ਵਿਧਾਇਕਾਂ ਜਦੋਂ ਇਹ ਵਿਧਾਨ ਸਭਾ ਦੀਆਂ ਟਿਕਟਾਂ ਅਤੇ ਲੋਕ ਸਭਾ ਦੀਆਂ ਟਿਕਟਾਂ ਵੰਡਦੇ ਨੇ, ਉਹਨਾਂ ਕੋਲੋਂ ਵੀ ਇਹ ਮੋਟਾ ਪੈਸਾ ਲੈਂਦੇ ਨੇ। ਮੁੱਖ ਮੰਤਰੀ ਦੇ ਚਿਹਰੇ ਵਾਸਤੇ ਵੀ ਪੈਸਾ, ਮੰਤਰੀ ਬਣਾਉਣ ਦੇ ਵਿੱਚ ਵੀ ਪੈਸਾ, ਯਾਨੀ ਕਿ ਕੌਂਸਲਰ ਅਤੇ ਮੇਅਰ ਬਣਾਉਣ ਦੇ ਵਿੱਚ ਵੀ ਮੋਟਾ ਪੈਸਾ ਲਿਆ ਜਾਂਦਾ ਹੈ। Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਇਹ ਕੁਰਸੀਆਂ ਦੇ ਸੌਦੇਬਾਜ਼ੀ ਕਰਦੇ ਨੇ। ਤੇ ਦੂਸਰੇ ਪਾਸੇ ਵਾਰਨਿੰਗ ਦੇ ਦਿੱਤੀ ਹੈ ਸਿੱਧੂ ਜੋੜੇ ਨੂੰ Congress ਪਾਰਟੀ ਦੇ ਪ੍ਰਧਾਨ Raja Warring ਨੇ। ਵੜਿੰਗ ਦਾ ਸਿੱਧੂ ਪਰਿਵਾਰ ਤੇ ਪਲਟਵਾਰ, ਨਤੀਜਾ ਜ਼ੀਰੋ ਰਿਹਾ। Congress ਪੰਜਾਬ Congress ਦੇ ਪ੍ਰਧਾਨ Raja Warring ਨੇ ਮੁਕਤਸਰ ਵਿੱਚ ਪਹਿਲੀ ਵਾਰ ਸਿੱਧੂ ਪਰਿਵਾਰ ਨੂੰ ਸਿੱਧਾ ਜਵਾਬ ਦਿੱਤਾ। ਵਿੰਗ ਵੜਿੰਗ ਨੇ ਕਿਹਾ ਕਿ Congress ਨੇ ਉਹਨਾਂ ਲੋਕਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਹੈ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ। ਇਹ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਪ੍ਰਧਾਨ ਬਣਨ ਦੇ ਬਾਵਜੂਦ ਇਹਨਾਂ ਦੇ ਨਤੀਜੇ ਜ਼ੀਰੋ ਰਹੇ। ਉਹਨਾਂ ਨੇ ਸਪਸ਼ਟ ਕੀਤਾ ਕਿ ਜੇਕਰ ਅਨੁਸ਼ਾਸਨਹੀਣਤਾ ਜਾਰੀ ਰਹੀ ਤਾਂ Congress ਪਾਰਟੀ ਇਸ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੇਗੀ ਅਤੇ ਪਾਰਟੀ ਨੇ ਕਾਰਵਾਈ ਤਾਂ ਆਲਰੇਡੀ ਸ਼ੁਰੂ ਕਰ ਦਿੱਤੀ ਹੈ। ਵੜਿੰਗ ਨੇ ਵੜਿੰਗ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਨੇ Congress ਪਾਰਟੀ ਤੋਂ ਸੱਤਾ ਦੀ ਵਾਗਡੋਰ ਸੰਭਾਲੀ, ਮੰਤਰੀ ਦੇ ਅਹੁਦੇ ਲਏ, ਪ੍ਰਧਾਨ ਬਣਾਏ ਗਏ, ਉਹਨਾਂ ਨੂੰ ਅਜਿਹੇ ਬਿਆਨ ਦਿੰਦੇ ਹੋਏ ਸ਼ਰਮ ਆਉਣੀ ਚਾਹੀਦੀ ਹੈ।
ਵਿਵਾਦ ਦੀ ਜੜ੍ਹ ਡਾਕਟਰ ਨਵਜੋਤ ਕੌਰ ਸਿੱਧੂ ਦੇ ਦੋਸ਼। ਵਿਵਾਦ ਉਦੋਂ ਸ਼ੁਰੂ ਹੋਇਆ ਜਦੋਂ ਡਾਕਟਰ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਮੁੱਖ ਮੰਤਰੀ ਬਣਨ ਲਈ ਪੰਜ ਸੌ ਕਰੋੜ ਰੁਪਏ ਵਾਲਾ ਬਰੀਫ ਕੇਸ ਚਾਹੀਦਾ ਹੈ। ਇਸ ਤੋਂ ਬਾਅਦ ਉਹਨਾਂ ਨੇ Congress ਪ੍ਰਧਾਨ Raja Warring ਸਮੇਤ ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਤੇ ਟਿਕਟਾਂ ਦੇ ਬਦਲੇ ਪੈਸੇ ਲਾ ਪੈਸੇ ਲੈਣ ਦਾ ਦੋਸ਼ ਲਗਾਇਆ। ਜਦੋਂ Congress ਪਾਰਟੀ ਦੇ ਪ੍ਰਧਾਨ ਨੇ ਉਹਨਾਂ ਨੂੰ ਮੁਅੱਤਲ ਕੀਤਾ ਤਾਂ ਨਵਜੋਤ ਕੌਰ ਸਿੱਧੂ ਨੇ ਵੜਿੰਗ ਨੂੰ ਪ੍ਰਧਾਨ ਮੰਨਣ ਤੋਂ ਇਨਕਾਰ ਕਰ ਦਿੱਤਾ। ਡਾਕਟਰ ਨਵਜੋਤ ਕੌਰ ਸਿੱਧੂ ਦੇ Raja Warring ਦੇ ਅਹਿਮ ਦੋਸ਼ ਟਵਿੱਟਰ ਰਾਹੀਂ। ਚੋਣ ਚੋਣ ਹਾਰਨ ਦਾ ਕਾਰਨ, ਵੜਿੰਗ ਨੇ ਆਪਣੇ ਹਲਕੇ ਵਿੱਚ ਦੋ ਵਾਰ ਹਾਰੇ ਕਿਉਂਕਿ ਉਹਨਾਂ ਦਾ ਧਿਆਨ ਜਨਤਾ ਦੀ ਸੇਵਾ ਕਰਨ ਦੀ ਬਜਾਏ Congress ਨੂੰ ਨੁਕਸਾਨ ਪਹੁੰਚਾਉਣ ਲਈ ਅਤੇ ਵਿਰੋਧੀ ਧਿਰ ਨਾਲ ਮਿਲੀ ਭੁਗਤ ਕਰਨ ਤੇ ਉਹਨਾਂ ਉਹਨਾਂ ਤੇ ਗੁਜਰਾਤ ਵਿੱਚ ਟਿਕਟਾਂ ਵੇਚਣ ਦਾ ਦੋਸ਼, ਜਿਸ ਤੋਂ ਬਾਅਦ ਉਹਨਾਂ ਨੂੰ ਉੱਥੋਂ ਬਾਹਰ ਕੱਢ ਦਿੱਤਾ ਗਿਆ। ਇਸ ਪੈਸੇ ਲਈ ਉਹਨਾਂ ਨੇ ਮਹਿੰਗੀਆਂ ਕਾਰਾਂ ਜਿਵੇਂ ਕਿ ਡਿਫੈਂਡਰ ਖਰੀਦੀਆਂ। ਉਹਨਾਂ ਨੇ ਸਪਸ਼ਟ ਕੀਤਾ, Congress ਨੇ ਉਹਨਾਂ ਤੋਂ ਕਦੇ ਪੈਸੇ ਨਹੀਂ ਮੰਗੇ, ਪਰ ਸਿੱਧੂ ਦੇ ਮੁੱਖ ਮੰਤਰੀ ਨਾ ਬਣਨ ਬਾਰੇ ਸਵਾਲ ਕੀਤਾ, ਸਾਡੇ ਕੋਲ ਖਰਚ ਕਰਨ ਲਈ ਪੰਜ ਸੌ ਕਰੋੜ ਰੁਪਏ ਨਹੀਂ। ਤੇ ਉਹਨਾਂ ਨੇ ਕਿਹਾ ਕਿ ਜੇਕਰ ਸਿੱਧੂ Navjot ਸਿੰਘ ਸਿੱਧੂ ਜੇਕਰ ਕਿਸੇ ਵੀ ਤਰ੍ਹਾਂ ਦੀ ਅਨੁਸ਼ਾਸਨਹੀਣਤਾ, ਇਨਡਿਸਪਲਿਨ ਕ੍ਰੀਏਟ ਕਰਦੇ ਨੇ ਆਮ ਆਦਮੀ Congress ਪਾਰਟੀ ਦੇ ਵਿੱਚ, ਉਹਨਾਂ ਨੂੰ ਵੀ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਬਾਹਰ ਕੱਢ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਸਿੱਧੂ ਜੋੜੇ ਦੀ ਅਗਵਾਈ ਵਿੱਚ Congress ਪਾਰਟੀ ਬੁਰੀ ਤਰ੍ਹਾਂ ਹਾਰੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਹੁਣ ਆਪਣੇ ਆਪ ਨੂੰ ਦੁੱਧ ਧੋਸਾ ਦੱਸ ਰਹੇ ਨੇ ਕਿ Navjot ਕੌਰ ਸਿੱਧੂ ਸਾਰਿਆਂ ਦੇ ਪੜਪੋਤੇ ਜਿਹੜੇ ਹੌਲੀ ਹੌਲੀ ਫਰੋਲ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ। ਨਵਜੋਤ ਸਿੰਘ ਸਿੱਧੂ ਜੇਕਰ ਕੁਝ ਅਵਾ ਤਵਾ Congress ਪਾਰਟੀ ਦੀ ਹਾਈ ਕਮਾਨ ਦੇ ਖਿਲਾਫ ਜਾਂ Congress ਪਾਰਟੀ ਦੇ ਵੱਡੇ ਆਗੂਆਂ ਦੇ ਖਿਲਾਫ ਕੋਈ ਮੋਰਚਾ ਖੋਲ੍ਹਦੇ ਨੇ ਤਾਂ ਨਵਜੋਤ ਸਿੰਘ ਸਿੱਧੂ ਨੂੰ ਵੀ Raja Warring ਵੱਲੋਂ ਬਾਹਰ ਕੱਢਿਆ ਜਾ ਸਕਦਾ ਹੈ।